ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੇ ਪਾਵਨ ਪਵਿੱਤਰ ਸ਼ਲੋਕਾਂ ਦੇ ਵਿੱਚੋਂ ਪੰਜਵੇਂ ਸ਼ਲੋਕ ਦਾ ਉਚਾਰਨ ਕਰੀਏ ਜੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਕੋਈ ਬੰਦਾ ਸੜਕ ਤੇ ਚੱਲਦਾ ਹੋਵੇ, ਧੁੱਪ ਪੈ ਰਹੀ ਹੋਵੇ ਤੇ ਆਪਣੇ ਪਰਛਾਵੇਂ ਨੂੰ ਪਕੜਨਾ ਚਾਹਵੇ, ਜਿੰਨਾ ਮਰਜ਼ੀ ਜ਼ੋਰ ਲਾਵੇ, ਜਿੰਨੀ ਮਰਜ਼ੀ ਕੋਸ਼ਿਸ਼ ਕਰੇ, ਕੋਈ ਵੀ ਬੰਦਾ ਆਪਣੇ ਪਰਛਾਵੇਂ ਨੂੰ ਨਹੀਂ ਫੜ ਸਕਦਾ। ਪਰਛਾਵਾਂ ਕਦੇ ਹੱਥ ਦੀ ਪਕੜ ਵਿੱਚ ਨਹੀਂ ਆਉਂਦਾ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ। ਪਰਮਾਤਮਾ ਵਿਚਰਦਾ ਸੰਸਾਰ 'ਚ, ਪਰ ਛਾਇਆ ਰੂਪੀ ਹੈ। ਇਹ ਮਾਇਆ ਪਰਮਾਤਮਾ ਦੀ ਛਾਇਆ ਹੈ। ਹੁਣ ਬੰਦੇ ਨੇ ਅਸਲ ਦੇ ਵਿੱਚ ਤਾਂ ਪਰਮਾਤਮਾ ਨੂੰ ਪਕੜਨਾ ਹੈ, ਪਰ ਬੰਦਾ ਪਰਮਾਤਮਾ ਨੂੰ ਛੱਡ ਕੇ ਪਰਮਾਤਮਾ ਦੀ ਛਾਇਆ ਪਰਛਾਈ ਨੂੰ ਪਕੜੀ ਜਾ ਰਿਹਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਬਿਰਧ ਭਇਓ ਸੂਝੈ ਨਹੀਂ। ਪਿਛਲੇ ਸ਼ਲੋਕ ਵਿੱਚ ਕਿਹਾ ਕਿ ਬਜ਼ੁਰਗ ਹੋ ਗਿਆ ਪਰ ਹਜੇ ਤੱਕ ਸਮਝ ਨਹੀਂ ਪਈ। ਹੁਣ ਮਹਾਰਾਜ ਨੂੰ ਪੁੱਛਿਆ ਵੀ ਸਮਝ ਪੈ ਕੀ ਨਹੀਂ ਰਹੀ। ਸਤਿਗੁਰੂ ਨੇ ਫਿਰ ਹੁਣ ਕਿਹਾ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ। ਕਹਿੰਦੇ ਆ ਨਹੀਂ ਸਮਝ ਪੈ ਰਿਹਾ, ਇੱਕ ਤਾਂ ਧਨ, ਦੂਸਰੀ ਦਾਰਾ ਭਾਵ ਕੇ ਇਸਤਰੀ, ਸੰਪਤ ਤੋਂ ਭਾਵ ਸੰਪਤੀ, ਸਗਲ। ਮਹਾਰਾਜ ਕਹਿੰਦੇ ਤਿੰਨ ਰੂਪ ਤਾਂ ਮਾਇਆ ਦੇ ਮੈਂ ਦੱਸ ਦਿੱਤੇ। ਮਾਇਆ ਭਾਵ ਕੇ ਧਨ, ਇਸਤਰੀ, ਜਾਇਦਾਦ, ਜ਼ਮੀਨ, ਸੰਪਤੀ, ਤੇ ਸਗਲ ਇਸ ਕਰਕੇ ਵਰਤਿਆ ਕਿ ਇਸ ਤੋਂ ਬਾਹਰ ਵੀ ਆਹ ਸਰੀਰ ਵੀ ਮਾਇਆ, ਸਾਰਾ ਸੰਸਾਰ ਵੀ ਮਾਇਆ, ਸਾਰਾ ਕੁਝ ਮਾਇਆ ਦਾ ਰੂਪ ਹੈ। ਸਤਿਗੁਰੂ ਕਹਿੰਦੇ ਨੇ ਤੂੰ ਇਹਨਾਂ ਨੂੰ ਆਪਣਾ ਸਮਝ ਕੇ ਬਹਿ ਚੁੱਕਿਆ, ਪਰ ਇਹ ਅਸਲ ਵਿੱਚ ਤੇਰੇ ਹੈ ਨਹੀਂ। ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹ ਹੈ ਨਹੀਂ ਤੇਰੇ। ਮਾਇਆ ਨੂੰ ਤੂੰ ਆਪਣਾ ਸਮਝਿਆ, ਭਾਵ ਧਨ ਨੂੰ, ਦੌਲਤ ਨੂੰ ਆਪਣਾ ਸਮਝਿਆ, ਪਰ ਅਸਲ ਵਿੱਚ ਦੌਲਤ ਤੇਰੀ ਆਪਣੀ ਨਹੀਂ, ਕੇਵਲ ਇੱਕ ਪਰਛਾਈ ਹੈ। ਜਿਵੇਂ ਸੁਭਾਵਕ ਹੀ ਆਪਾਂ ਕਹਿ ਦਿੰਦੇ ਹੱਥਾਂ ਦੀ ਮੈਲ ਹੈ। ਤੇ ਦੂਸਰਾ ਇਸਤਰੀ, ਜੇ ਇਸਤਰੀ ਸ਼ਬਦ ਵਰਤੀਏ ਔਰ ਜੇ ਕੋਈ ਇਸਤਰੀ ਆ ਉਹਦੇ ਵਾਸਤੇ ਉਹਦਾ ਪਤੀ ਸ਼ਬਦ ਵਰਤੀਏ। ਸਤਿਗੁਰੂ ਕਹਿੰਦੇ ਬੰਦਾ ਸਭ ਤੋਂ ਵੱਧ ਨਜ਼ਦੀਕੀ ਰਿਸ਼ਤਾ ਪਤੀ ਦੇ ਪਤਨੀ ਦੇ ਰਿਸ਼ਤੇ ਨੂੰ ਸਮਝਦਾ, ਤੇ ਬੰਦਾ ਇਸ ਚੀਜ਼ ਉੱਤੇ ਦਾਅਵਾ ਕਰਦਾ ਇਹ ਮੇਰੀ ਘਰ ਵਾਲੀ ਹੈ, ਮੇਰਾ ਘਰ ਵਾਲਾ। ਮਹਾਰਾਜ ਕਹਿੰਦੇ ਤੂੰ ਮੇਰਾ ਮੇਰਾ ਕਰਦਾ ਪਰ ਅਸਲ ਦੇ ਵਿੱਚ ਇਹ ਵੀ ਤੇਰਾ ਨਹੀਂ।
ਇਹ ਵੀ ਆਪਣੇ ਸੁੱਖ ਖਾਤਰ, ਆਪਣੇ ਲਾਭ ਖਾਤਰ, ਆਪਣੇ ਲੋਭ ਖਾਤਰ ਤੇਰੇ ਨਾਲ ਹੈ। ਸੰਪਤ, ਅਕਸਰ ਬੰਦਾ ਜਾਇਦਾਦ ਨੂੰ ਦੇਖ ਕਰਕੇ, ਜ਼ਮੀਨ ਨੂੰ ਦੇਖ ਕਰਕੇ, ਸੰਪਤੀ ਨੂੰ ਵੇਖ ਕਰਕੇ ਕਹਿੰਦਾ ਮੈਂ ਬਣਾਈ। ਬਹੁਤੇ ਬੰਦੇ ਕਹਿੰਦੇ ਨੇ ਮੈਂ ਆਪਣੇ ਜੀਵਨ ਦੇ ਵਿੱਚ ਇੰਨੀ ਜਾਇਦਾਦ ਬਣਾਈ। ਬਣਾਇਆ ਤੇ ਉਹ ਚੀਜ਼ ਨੂੰ ਜਾਂਦਾ ਜਿਹੜੀ ਪਹਿਲਾਂ ਨਹੀਂ ਸੀ, ਪਰ ਤੂੰ ਆਪਣੇ ਹੱਥਾਂ ਨਾਲ ਬਣਾ ਦਿੱਤੀ। ਜਾਇਦਾਦ ਤਾਂ ਪਹਿਲਾਂ ਵੀ ਉੱਥੇ ਹੀ ਹੈ। ਕਈ ਬੰਦੇ ਕਹਿੰਦੇ ਮੈਂ ਇੰਨੀਆਂ ਜ਼ਮੀਨਾਂ ਬਣਾਈਆਂ। ਜ਼ਮੀਨਾਂ ਕਿਵੇਂ ਬਣਾ ਸਕਦਾ ਕੋਈ? ਜ਼ਮੀਨ ਤਾਂ ਪਹਿਲਾਂ ਵੀ ਉੱਥੇ ਹੀ ਸੀ। ਹਾਂ, ਕੁਝ ਸਮੇਂ ਵਾਸਤੇ ਤੂੰ ਉੱਥੇ ਕਿਰਾਏਦਾਰ ਬਣ ਗਿਆ, ਤੇਰੀ ਜ਼ਮੀਨ ਨਹੀਂ ਬਣੀ। ਇੱਕ ਗੱਲ ਮਹਿਸੂਸ ਕਰੋ, ਮਾਲਕ ਆਪਣੇ ਆਪ ਨੂੰ ਜ਼ਮੀਨ ਦਾ ਕਹਿਣ ਵਾਲਾ ਵਿਅਕਤੀ ਚਲਿਆ ਜਾਂਦਾ, ਪਰ ਜ਼ਮੀਨ ਉੱਥੇ ਹੀ ਰਹਿ ਜਾਂਦੀ ਹੈ। ਜ਼ਮੀਨਾਂ ਕਿਤੇ ਨਹੀਂ ਜਾਂਦੀਆਂ, ਪਰ ਜ਼ਮੀਨਾਂ ਦਾ ਜਿਹੜਾ ਆਪਣੇ ਆਪ ਨੂੰ ਮਾਲਕ ਅਖਵਾਉਂਦਾ, ਉਹ ਚਲਿਆ ਜਾਂਦਾ। ਇਹੀ ਗੱਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਹੀ ਸੀਗੀ ਬਾਦਸ਼ਾਹ ਨੂੰ, ਮਿਸਰ ਦੇ ਨੂੰ, ਕੀਚੈ ਨੇਕ ਨਾਮੀ ਜੋ ਦੇਵੈ ਖੁਦਾਏ, ਜੋ ਦੀਸੈ ਜ਼ਮੀਨ ਪਰ ਸੋ ਹੋਸੀ ਫਨਾਏ। ਜੇ ਰੱਬ ਨੇ ਤੈਨੂੰ ਕੁਝ ਦਿੱਤਾ ਹੈ, ਜਾਇਦਾਦ ਦਿੱਤੀ ਹੈ, ਦੌਲਤ ਦਿੱਤੀ ਹੈ, ਚੰਗੇ ਕੰਮ ਕਰ, ਕਿਉਂਕਿ ਜੋ ਕੁਝ ਸੰਸਾਰ 'ਚ ਨਜ਼ਰ ਆ ਰਿਹਾ ਸਾਰਾ ਕੁਝ ਫਨਾ ਹੋਣ ਵਾਲਾ, ਸਾਰਾ ਕੁਝ ਖਤਮ ਹੋਣ ਵਾਲਾ। ਸਤਿਗੁਰੂ ਕਹਿੰਦੇ ਤੂੰ ਭਰਮ ਜਾਲ ਵਿੱਚ ਪੈ ਗਿਆ। ਇੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਆਉਂਦਾ, ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਚੇਤੇ ਰੱਖ ਬੰਦਿਆ, ਆਪਣੇ ਮਨ ਨੂੰ ਸਮਝਾ। ਹਰ ਵਿਅਕਤੀ ਤੇਰੇ ਨਾਲ ਕਿਸੇ ਨਾ ਕਿਸੇ ਲੋਭ, ਕਿਸੇ ਨਾ ਕਿਸੇ ਲਾਲਚ ਕਰਕੇ ਜੁੜਿਆ। ਅਸਲ ਵਿੱਚ ਇਸ ਦੁਨੀਆ ਵਿੱਚ ਕੋਈ ਵੀ ਕਿਸੇ ਦਾ ਮਿੱਤ ਨਹੀਂ ਬਣਦਾ। ਇਹੋ ਜੱਗ ਮੀਤ ਨਾ ਦੇਖਿਓ ਕੋਈ, ਕੋਈ ਮਿੱਤ ਨਹੀਂ ਬਣਦਾ। ਇੱਕੋ ਮਿੱਤ ਬਣੇਗਾ, ਉਹ ਹੈਗਾ ਅਕਾਲ ਪੁਰਖ। ਤੇਰਾ ਇੱਕੋ ਮਿੱਤਰ ਬਣੇਗਾ ਨਿਭਣ ਵਾਲਾ, ਉਹ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਇੱਕ ਸਿੱਖ ਨੇ ਅਰਦਾਸ ਕੀਤੀ, ਕਾਹੂ ਕੇ ਮਾਤ ਪਿਤਾ ਸੁਤ ਕਾਹੂ ਕੇ, ਕਾਹੂ ਕੇ ਭਰਾਤ ਮਹਾਬਲਕਾਰੀ, ਕਾਹੂ ਕੇ ਮੀਤ ਸਖਾ ਹਿਤ ਸਾਜਨ, ਕਾਹੂ ਕੇ ਗ੍ਰਹਿ ਬਰਾਜਤ ਨਾਰੀ, ਕਾਹੂ ਕੇ ਧਾਮ ਮਹਾਨਿਧ ਰਾਜਤ, ਆਪਸ ਮੋ ਕਰਕੇ ਹਿਤ ਭਾਰੀ, ਹੋ ਹੋ ਦਿਆਲ ਦਇਆ ਕਰ ਕੈ ਪ੍ਰਭ, ਗੁਰੂ ਗੋਬਿੰਦ ਜੀ ਮੋਹਿ ਟੇਕ ਤਿਹਾਰੀ। ਬਾਜਾਂ ਵਾਲਿਆ, ਮੈਂ ਸੰਸਾਰ ਵਿੱਚ ਸਭ ਨੂੰ ਵੇਖਿਆ, ਕਿਸੇ ਨੂੰ ਮਾਤਾ ਪਿਤਾ ਦਾ ਆਸਰਾ, ਕਿਸੇ ਨੂੰ ਘਰ ਦੇ ਭਰਾਵਾਂ ਦਾ ਆਸਰਾ, ਕਿਸੇ ਨੂੰ ਦੋਸਤਾਂ ਦਾ ਆਸਰਾ, ਕਿਸੇ ਨੂੰ ਆਪਣੀ ਘਰ ਵਾਲੀ ਦਾ ਆਸਰਾ, ਕਿਸੇ ਨੂੰ ਘਰ ਵਿੱਚ ਪਏ ਹੋਏ ਧਨ ਦਾ ਆਸਰਾ, ਪਰ ਬਾਜਾਂ ਵਾਲਿਆ ਅੰਤਮ ਸਮੇਂ ਸਭ ਸਾਥ ਛੱਡਦੇ ਆ। ਜੇ ਮੈਨੂੰ ਆਸਰਾ ਤੇ ਕੇਵਲ ਗੁਰੂ ਗੋਬਿੰਦ ਸਿੰਘ ਤੇਰੇ ਚਰਨਾਂ ਦਾ ਆਸਰਾ। ਇਹ ਭਾਵਨਾ ਸਿੱਖ ਦੀ ਹੈ।
ਮਹਾਰਾਜ ਕਹਿੰਦੇ ਨੇ, ਇਨ ਮੈਂ ਕੱਛ ਸੰਗੀ ਨਹੀਂ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ, ਇਹ ਇਹਨਾਂ ਉੱਤੇ ਜਿਹੜੀ ਤੂੰ ਪਕੜ ਕਰ ਰਿਹਾ ਇਹ ਤੈਨੂੰ ਦੁੱਖ ਦਊਗੀ, ਇਸ ਕਰਕੇ ਤੂੰ ਜਾਗ। ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਬਦ ਆਉਂਦਾ, ਜਾਗ ਲੇਹੋ ਰੇ ਮਨਾ ਜਾਗ ਲੇਹੋ ਕਹਾਂ ਗਾਫਲ ਸੋਇਆ। ਹੁਣ ਸਤਿਗੁਰੂ ਦਾ ਇਹ ਸ਼ਬਦ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਤੁਸੀਂ ਸੁਣਦੇ ਹਾਂ ਜਾਂ ਜਦੋਂ ਸਤਿਗੁਰੂ ਨੇ ਸ਼ਬਦ ਉਚਾਰਿਆ, ਸੁਭਾਵਕ ਹੈ ਮਹਾਰਾਜ ਨੇ ਜਾਗੇ ਹੋਏ ਪੁਰਸ਼ਾਂ ਦੇ ਸਾਹਮਣੇ ਸ਼ਬਦ ਉਚਾਰਿਆ। ਹੁਣ ਜੇ ਆਪਾਂ ਸ਼ਬਦ ਬੋਲਦੇ ਹਾਂ ਜਾਂ ਆਪਾਂ ਸ਼ਬਦ ਸੁਣਦੇ ਹਾਂ, ਇਸ ਦਾ ਮਤਲਬ ਅਸੀਂ ਜਾਗੇ ਹਾਂ ਤਾਂਹੀਓ ਸੁਣਦੇ ਹਾਂ। ਪਰ ਗੁਰਬਾਣੀ ਫਿਰ ਵੀ ਕਹਿੰਦੀ ਹੈ ਵੀ ਜਾਗ, ਇਹਦਾ ਮਤਲਬ ਹੈ ਕੇਵਲ ਅੱਖਾਂ ਦਾ ਖੁੱਲਣਾ ਜਾਗਣਾ ਨਹੀਂ ਹੁੰਦਾ। ਜਾਗਣਾ ਕੀ ਹੈ? ਸੱਚਾਈ ਨੂੰ ਕਬੂਲ ਲੈਣਾ, ਸੱਚਾਈ ਨੂੰ ਆਪਣੇ ਜੀਵਨ ਦੇ ਵਿੱਚ ਕਬੂਲਣਾ ਅਸਲੀ ਜਾਗਣਾ ਹੈ। ਤੇ ਸੱਚਾਈ ਕੀ ਹੈ? ਜੋ ਧਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਆ ਸਰੀਰ ਤੇ ਜਨਮ ਤੋਂ ਤੇਰੇ ਨਾਲ ਹੈ, ਅੰਤਮ ਸਮੇਂ ਸ਼ਮਸ਼ਾਨ ਵਿੱਚ ਜਾ ਕੇ ਆ ਸਰੀਰ ਨੇ ਵੀ ਤੇਰਾ ਸਾਥ ਛੱਡ ਜਾਣਾ, ਤੇ ਤੂੰ ਤੇ ਫਿਰ ਦੌਲਤ, ਘਰ ਵਾਲੇ, ਰਿਸ਼ਤਿਆਂ ਦਾ, ਜਾਇਦਾਦ ਦਾ ਮਾਣ ਕਰਕੇ ਬੈਠਾ। ਸਤਿਗੁਰੂ ਕਹਿੰਦੇ ਇਨ ਮੈਂ ਕੱਛ ਸੰਗੀ ਨਹੀਂ, ਨਾਨਕ ਸਾਚੀ ਜਾਣ, ਸੱਚ ਕਰਕੇ ਜਾਣੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਇਹ ਬਚਨ ਕਰਦੇ ਆ। ਪਰ ਬੰਦੇ ਦਾ ਸੁਭਾਅ ਹੈ, ਬੰਦਾ ਸੰਸਾਰ ਦੀ ਹਰ ਇੱਕ ਚੀਜ਼ ਦੇ ਉੱਤੇ ਪਕੜ ਰੱਖਦਾ, ਸੰਸਾਰ ਦੀ ਹਰ ਇੱਕ ਚੀਜ਼ ਦੇ ਉੱਤੇ ਬੰਦਾ ਮੈਂ ਮੇਰੀ ਦਾ ਦਾਅਵਾ ਕਰਦਾ। ਜੇ ਬੰਦੇ ਨੇ ਕੋਈ ਚੀਜ਼ ਲਈ, ਕੋਈ ਵਸਤੂ ਲਈ, ਬੰਦਾ ਕਹਿੰਦਾ ਸਰੀਰ ਮੇਰਾ, ਇਹ ਕੱਪੜਾ ਮੇਰਾ, ਇਹ ਚਾਦਰ ਮੇਰੀ, ਇਹ ਘਰ ਮੇਰਾ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੇਰੀ ਮੇਰੀ ਕਰਤੇ ਕੁਝ ਵੀ ਨਹੀਂ ਮਿਲਣਾ। ਆਪਾਂ ਮੇਰੀ ਮੇਰੀ ਦੇ ਵਿੱਚ ਸਾਰਾ ਜੀਵਨ ਬਰਬਾਦ ਕਰਦੇ ਹਾਂ, ਪਰ ਅੰਤਮ ਸਮੇਂ ਜਦੋਂ ਮੌਤ ਦਸਤਕ ਦਿੰਦੀ ਹੈ, ਉਸ ਸਮੇਂ ਖਾਲੀ ਹੱਥ ਇਹ ਦੱਸਦੇ ਨੇ ਲੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਬੰਦਿਆ ਭਰਮ ਜਾਲ ਤੋਂ ਬਾਹਰ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਵਿੱਚ ਜੁੜ ਜਾ।